ਹਰਜੀਤ ਗਰੇਵਾਲ ਦੇ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਅਤੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਨੇ ਹਰਜੀਤ ਸਿੰਘ ਗਰੇਵਾਲ, ਜਿਨ੍ਹਾਂ ਨੇ ਚੋਣ ਕਮਿਸ਼ਨ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿੱਲੀ ਸਥਿਤ ਪੰਜਾਬ ਕਪੂਰਥਲਾ ਹਾਊਸ ਤੇ ਮਾਰੇ ਗਏ ਛਾਪੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਸਰਦਾਰ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਦਿੱਲੀ 'ਚ ਕਪੂਰਥਲਾ ਹਾਊਸ ਇਲੈਕਸ਼ਨ ਕਮਿਸ਼ਨ ਗਿਆ ਸਰਚ ਕਰਨ ਦੇ ਲਈ ਔਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਉੱਥੇ ਕੋਈ ਨਜਾਇਜ਼ ਚੀਜ਼ਾਂ ਰੱਖੀਆਂ ਹੋਈਆਂ ਨੇ? ਔਰ ਫਿਰ ਉਸ ਨੂੰ ਪੰਜਾਬ ਤੇ ਹਮਲਾ ਦੱਸ ਰਹੇ ਨੇ ਟਵੀਟ ਕਰਕੇ। ਇਹ ਜਿਹੜੇ ਬਾਕੀਆਂ ਨੂੰ ਤੁਸੀਂ ਫੜਦੇ ਹੋ, ਜਿੰਨੇ ਲੋਕ ਪਕੜੇ ਜਾਂਦੇ ਆ ਔਰ ਕਈ ਮੰਤਰੀ ਵੀ ਪਕੜੇ ਕਾਂਗਰਸ ਦੇ, ਕਈ ਹੋਰ ਲੋਕਾਂ ਨੂੰ ਵੀ ਪਕੜਿਆ ਗਿਆ, ਕੀ ਉਹ ਵੀ ਪੰਜਾਬ ਤੇ ਹਮਲਾ ਹੁੰਦਾ? ਉਹ ਪੰਜਾਬ ਦੇ ਨਹੀਂ ਹੈ, ਪੰਜਾਬ ਤੋਂ ਬਾਹਰੋਂ ਆ। ਕੋਈ ਵੀ ਨਜਾਇਜ਼ ਕੰਮ ਕਰੇ, ਕੋਈ ਵੀ ਗਲਤ ਕਰੇ, ਉਸ ਨੂੰ ਰੋਕਿਆ ਜਾਣਾ ਜਾਂ ਇਲੈਕਸ਼ਨ ਕਮਿਸ਼ਨ ਨੂੰ ਕੋਈ ਸੂਚਨਾ ਦੇਵੇ, ਇਲੈਕਸ਼ਨ ਕਮਿਸ਼ਨ ਉਸ ਸੂਚਨਾ ਤੇ ਜਾਵੇ ਤੇ ਉਹ ਸਰਚ ਕਰਨੀ ਹੋਵੇ ਤਾਂ ਉਸ ਨੂੰ ਜਿਸ ਤਰ੍ਹਾਂ ਨਾਲ ਤੁਸੀਂ ਦੇਖ ਰਹੇ ਹੋ, ਇਹ ਸੰਵਿਧਾਨਿਕ ਸੰਸਥਾਵਾਂ ਤੇ ਵੀ ਹਮਲੇ ਕਰੋਗੇ, ਫਿਰ ਤੁਸੀਂ ਕਹਿੰਦੇ ਹੋ ਅਸੀਂ ਸੰਵਿਧਾਨ ਦੇ ਰਾਖੇ ਹਾਂ। ਇਹ ਆਮ ਆਦਮੀ ਪਾਰਟੀ ਦੀ ਸਮਝ ਨਹੀਂ ਆ ਰਹੀ। ਇਹ ਸੰਵਿਧਾਨਿਕ ਸੰਸਥਾਵਾਂ ਨੇ, ਇਹਨਾਂ ਦੀ ਇੰਡੀਪੈਂਡੈਂਸ ਔਰ ਇਹਨਾਂ ਦੀ ਨਿਰਪੱਖਤਾ ਬਹੁਤ ਜ਼ਰੂਰੀ ਆ ਸੰਵਿਧਾਨ ਦੀ ਰੱਖਿਆ ਦੇ ਲਈ, ਲੋਕਤੰਤਰ ਦੀ ਮਜ਼ਬੂਤੀ ਦੇ ਲਈ। ਤੇ ਉਹਦੇ 'ਚ ਵੀ ਕੋਈ ਰੁਕਾਵਟ ਬਣੇ ਤੇ ਉਹ ਕਿਸੇ ਦੇ ਅਹੁਦੇ ਕਰਕੇ ਜਾਂ ਕਿਸੇ ਦੀਆਂ ਗੱਲਾਂ ਬਾਤਾਂ ਕਰਕੇ ਉਹ ਮਨਜ਼ੂਰ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਔਰ ਇਸ ਤੇ ਇਸ ਤਰ੍ਹਾਂ ਦੀਆਂ ਬਿਆਨਬਾਜ਼ੀ ਕਰਨਾ ਵੀ ਅੱਛੀ ਗੱਲ ਨਹੀਂ ਹੈ। ਤੇ ਆਰਾਮ ਨਾਲ ਉਸ ਦਾ ਸਾਹਮਣਾ ਕਰੋ, ਕਾਨੂੰਨ ਦਾ ਸਾਹਮਣਾ ਕਰੋ। ਜੇ ਤੁਸੀਂ ਸਾਫ਼ ਸੁਥਰੇ ਹੋ ਕੇ ਨਿਕਲੋਗੇ ਤਾਂ ਆਪਣੇ ਆਪ ਲੋਕ।